ਬੀਤੀ ਰਾਤ ਇੱਕ ਤੇਜ਼ ਰਫ਼ਤਾਰ ਕਾਰ ਪਲਟੀਆਂ ਖਾ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਖਬਰ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਗੁਰਦਾਸਪੁਰ ਦੇ ਸ਼ਹਿਰ ਦੇ ਡਾਕਖਾਨਾ ਚੌਂਕ ਦੇ ਵਿੱਚ ਬੀਤੀ ਰਾਤ ਇੱਕ ਆਲਟੋ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਹੋਣ ਕਰਕੇ ਕੰਟਰੋਲ ਨਹੀਂ ਹੋ ਪਾਉਂਦੀ, ਜਿਸ ਤੋਂ ਬਾਅਦ ਗੱਡੀ ਦੇ ਵਿੱਚ ਮੌਜੂਦ ਪੰਡਤ ਵੀ ਨਾਲ ਹੀ ਕਈ ਪਲਟੀਆਂ ਖਾ ਜਾਂਦਾ ਹੈ। ਗੱਡੀ ਵੀ ਜਿਹੜੀ ਹੈ ਕਈ ਪਲਟੀਆਂ ਖਾਂਦੀ ਹੈ ਤੇ ਜਿਸ ਤੋਂ ਬਾਅਦ ਗੱਡੀ ਇੱਕ ਦੁਕਾਨ ਦੇ ਵਿੱਚ ਜਾ ਵੱਜੀ ਤੇ ਗੱਡੀ ਦੀਆਂ ਬਾਜ਼ੀਆਂ ਪੈ ਜਾਂਦੀਆਂ। ਹਾਲਾਂਕਿ ਅ, ਜਾਨੀ ਮਾਲ ਤੋਂ ਕਿਸੇ ਦਾ ਨੁਕਸਾਨ ਰਿਹਾ। ਜਿਸ ਗੱਡੀ ਦੇ ਵਿੱਚ ਜੋ ਸ਼ਖਸ ਮੌਜੂਦ ਸੀ, ਦੱਸਿਆ ਜਾ ਰਿਹਾ ਕਿ ਉਹ ਵਿਆਹ ਕਾਰਜ ਪੜ੍ਹਾ ਕੇ ਵਾਪਸ ਪੰਡਤ ਆਪਣੇ ਘਰ ਜਾ ਰਿਹਾ ਸੀ ਅਤੇ ਕਿਸੇ ਤਰੀਕੇ ਦੇ ਨਾਲ ਉਸ ਦੀ ਗੱਡੀ ਜਿਹੜੀ ਹੈ ਤੇਜ਼ ਰਫ਼ਤਾਰ ਹੋਣ ਕਰਕੇ ਕੰਟਰੋਲ ਦੇ ਵਿੱਚ ਨਹੀਂ ਹੁੰਦੀ, ਜਿਸ ਤੋਂ ਬਾਅਦ ਉਹ ਪਲਟੀਆਂ ਖਾ ਜਾਂਦੀ ਹੈ ਤੇ ਇੱਕ ਦੁਕਾਨ ਦਾ ਸ਼ਟਰ ਤੱਕ ਤੋੜ ਦਿੰਦੀ ਹੈ। ਦੁਕਾਨ ਦੇ ਵਿੱਚ ਜਾ ਵੱਜਦੀ ਹੈ ਤੇ ਉਸ ਦਾ ਸ਼ਟਰ ਤੋੜ ਦਿੰਦੀ ਹੈ। ਦੱਸਿਆ ਜਾ ਰਿਹਾ ਕਿ ਦੁਕਾਨਦਾਰ ਦਾ ਕਹਿਣਾ ਹੈ ਕਿ ਦੁਕਾਨਦਾਰ ਆਪਣੀ ਦੁਕਾਨ ਦੇ ਬਿਲਕੁਲ ਉੱਪਰ ਹੀ ਘਰ ਦੇ ਵਿੱਚ ਸੁੱਤਾ ਹੋਇਆ ਸੀ ਅਤੇ ਜ਼ੋਰਦਾਰ ਧਮਾਕੇ ਦੀ ਆਵਾਜ਼ ਆਉਂਦੀ ਹੈ ਤੇ ਜਿਸ ਤੋਂ ਬਾਅਦ ਸੁਣਨ ਤੋਂ ਬਾਅਦ ਉਹ ਬਾਹਰ ਆਉਂਦਾ ਤੇ ਉਸਨੇ ਦੇਖਿਆ ਕਿ ਇੱਕ ਗੱਡੀ ਦੇ ਵਿੱਚ ਮੌਜੂਦ ਇੱਕ ਸ਼ਖਸ ਅਤੇ ਉਸਦੀ ਗੱਡੀ ਕਈ ਪਲਟੀਆਂ ਖਾ ਜਾਂਦੀ ਹੈ। ਉਹਨਾਂ ਦੱਸਿਆ ਹੈ ਕਿ ਆਨੰਦ ਕਾਰਜ ਪੜ੍ਹਾ ਕੇ ਜਿਹੜਾ ਪੰਡਤ ਵਾਪਸ ਆਪਣੇ ਘਰ ਪਰਤ ਰਿਹਾ ਹੁੰਦਾ ਤੇ ਜਿਸ ਦੇ ਕਾਰਨ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਪਲਟੀਆਂ ਖਾ ਜਾਂਦੀ ਹੈ। ਉਸਨੇ ਕਿਹਾ ਕਿ ਮੇਰੀ ਦੁਕਾਨ ਦਾ ਕਾਫੀ ਨੁਕਸਾਨ ਹੋਇਆ, ਨਾਲ ਹੀ ਗੱਡੀ ਦਾ ਵੀ ਭਾਰੀ ਨੁਕਸਾਨ ਦੇਖਣ ਨੂੰ ਮਿਲਿਆ ਹੈ। ਤੁਹਾਨੂੰ ਦੱਸ ਦਈਏ ਕਿ ਡਾਕਖਾਨਾ ਚੌਂਕ ਦੇ ਵਿੱਚ ਇਹ ਘਟਨਾ ਵਾਪਰਦੀ ਹੈ ਗੁਰਦਾਸਪੁਰ ਦੇ ਸ਼ਹਿਰ ਦੇ ਵਿੱਚ, ਜਿੱਥੇ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਕਈ ਪਲਟੀਆਂ ਖਾ ਜਾਂਦੀ ਹੈ। ਹਾਲਾਂਕਿ ਉੱਦਾਂ ਕਿਸੇ ਦੀ ਜਾਨ ਦਾ ਨੁਕਸਾਨ ਨਹੀਂ ਹੋਇਆ, ਬਚਾ ਰਿਹਾ। ਇਸ ਮੌਕੇ ਤੇ ਦੁਕਾਨਦਾਰ ਦਾ ਕੀ ਕੁਝ ਕਹਿਣਾ, ਤੁਸੀਂ ਵੀ ਸੁਣੋ।
ਮੈਂ ਜਤਿੰਦਰ ਸੈਣੀ, ਮੇਰੀ ਮਨਿਆਰੀ ਦੀ ਸ਼ੋਪ ਹੈ। ਰਾਤੀ ਸਾਢੇ ਬਾਰਾਂ ਵਜੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਮੇਰੀ ਦੁਕਾਨ ਦਾ ਸ਼ਟਰ ਤੇ ਮੇਰੇ ਦੁਕਾਨ ਦੇ ਅੰਦਰਲਾ ਕਾਊਂਟਰ ਦਾ ਸ਼ੀਸ਼ਾ ਪੂਰਾ ਤਿਲਕ ਚੁੱਕਿਆ ਵਾ।
ਕਿੰਨੇ ਜਣੇ ਸੀ ਗੱਡੀ 'ਚ? ਕਦੋਂ ਮਤਲਬ ਹੋਇਆ ਐਕਸੀਡੈਂਟ?
ਰਾਤੀ ਇੱਕ ਬੰਦਾ ਸੀ, ਪੰਡਿਤ ਹੈ ਕੋਈ, ਤੇ ਇੱਕ ਅਹ, ਇਕੱਲਾ ਜਾਣਾ ਸੀ। ਵਿਆਹ ਕਿਸੇ ਦਾ ਕਰਵਾਉਣ ਆਏ ਸੀ, ਪਤਾ ਨਹੀਂ ਲੱਗਾ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹਨਾਂ ਦਾ। ਗੱਡੀ ਪਲਟੀ ਹੈ, ਮੇਰਾ ਸ਼ਟਰ ਦਾ ਨੁਕਸਾਨ ਸਾਰਾ ਤੇ ਮੇਰੇ ਸ਼ੀਸ਼ਾ ਦਾ ਸਾਰਾ ਨੁਕਸਾਨ ਕੀਤਾ ਇਹਨਾਂ ਨੇ।
ਉਹਨਾਂ ਦਾ ਬਚਾਅ ਹੀ ਆ?
ਉਹਨਾਂ ਦਾ ਬਚਾਅ ਹੀ ਹੈ।
ਤੇ ਗੱਡੀ ਕਿੱਧਰੋਂ ਆ ਰਹੀ ਸੀ?
ਗੱਡੀ ਧਾਰੀ ਵੱਲੋਂ ਆ ਰਹੀ ਸੀ।
ਤੁਹਾਡਾ ਕੀ ਨੁਕਸਾਨ ਹੋ ਗਿਆ?
ਮੇਰਾ ਭਾਜੀ ਪੂਰਾ ਸ਼ੀਸ਼ੇ ਦਾ ਨੁਕਸਾਨ ਹੈ ਤੇ ਮੇਰਾ ਸਾਰਾ ਨਿਆ ਹੀ ਪੈਣਾ ਸ਼ਟਰ, ਪੂਰਾ ਸ਼ਟਰ ਦਾ ਪੂਰਾ ਨੁਕਸਾਨ ਹੋ ਚੁੱਕਿਆ ਦਾ।
ਬੀਤੀ ਰਾਤ ਇੱਕ ਤੇਜ਼ ਰਫ਼ਤਾਰ ਕਾਰ ਪਲਟੀਆਂ ਖਾ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਖਬਰ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਗੁਰਦਾਸਪੁਰ ਦੇ ਸ਼ਹਿਰ ਦੇ ਡਾਕਖਾਨਾ ਚੌਂਕ ਦੇ ਵਿੱਚ ਬੀਤੀ ਰਾਤ ਇੱਕ ਆਲਟੋ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਹੋਣ ਕਰਕੇ ਕੰਟਰੋਲ ਨਹੀਂ ਹੋ ਪਾਉਂਦੀ, ਜਿਸ ਤੋਂ ਬਾਅਦ ਗੱਡੀ ਦੇ ਵਿੱਚ ਮੌਜੂਦ ਪੰਡਤ ਵੀ ਨਾਲ ਹੀ ਕਈ ਪਲਟੀਆਂ ਖਾ ਜਾਂਦਾ ਹੈ। ਗੱਡੀ ਵੀ ਜਿਹੜੀ ਹੈ ਕਈ ਪਲਟੀਆਂ ਖਾਂਦੀ ਹੈ ਤੇ ਜਿਸ ਤੋਂ ਬਾਅਦ ਗੱਡੀ ਇੱਕ ਦੁਕਾਨ ਦੇ ਵਿੱਚ ਜਾ ਵੱਜੀ ਤੇ ਗੱਡੀ ਦੀਆਂ ਬਾਜ਼ੀਆਂ ਪੈ ਜਾਂਦੀਆਂ। ਹਾਲਾਂਕਿ ਅ, ਜਾਨੀ ਮਾਲ ਤੋਂ ਕਿਸੇ ਦਾ ਨੁਕਸਾਨ ਰਿਹਾ। ਜਿਸ ਗੱਡੀ ਦੇ ਵਿੱਚ ਜੋ ਸ਼ਖਸ ਮੌਜੂਦ ਸੀ, ਦੱਸਿਆ ਜਾ ਰਿਹਾ ਕਿ ਉਹ ਵਿਆਹ ਕਾਰਜ ਪੜਾ ਕੇ ਵਾਪਸ ਪੰਡਤ ਆਪਣੇ ਘਰ ਜਾ ਰਿਹਾ ਸੀ ਅਤੇ ਕਿਸੇ ਤਰੀਕੇ ਦੇ ਨਾਲ ਉਸ ਦੀ ਗੱਡੀ ਜਿਹੜੀ ਹੈ ਤੇਜ਼ ਰਫ਼ਤਾਰ ਹੋਣ ਕਰਕੇ ਕੰਟਰੋਲ ਦੇ ਵਿੱਚ ਨਹੀਂ ਹੁੰਦੀ, ਜਿਸ ਤੋਂ ਬਾਅਦ ਉਹ ਪਲਟੀਆਂ ਖਾ ਜਾਂਦੀ ਹੈ ਤੇ ਇੱਕ ਦੁਕਾਨ ਦਾ ਸ਼ਟਰ ਤੱਕ ਤੋੜ ਦਿੰਦੀ ਹੈ। ਦੁਕਾਨ ਦੇ ਵਿੱਚ ਜਾ ਵੱਜਦੀ ਹੈ ਤੇ ਉਸ ਦਾ ਸ਼ਟਰ ਤੋੜ ਦਿੰਦੀ ਹੈ। ਦੱਸਿਆ ਜਾ ਰਿਹਾ ਕਿ ਦੁਕਾਨਦਾਰ ਦਾ ਕਹਿਣਾ ਹੈ ਕਿ ਦੁਕਾਨਦਾਰ ਆਪਣੀ ਦੁਕਾਨ ਦੇ ਬਿਲਕੁਲ ਉੱਪਰ ਹੀ ਘਰ ਦੇ ਵਿੱਚ ਸੁੱਤਾ ਹੋਇਆ ਸੀ ਅਤੇ ਜ਼ੋਰਦਾਰ ਧਮਾਕੇ ਦੀ ਆਵਾਜ਼ ਆਉਂਦੀ ਹੈ ਤੇ ਜਿਸ ਤੋਂ ਬਾਅਦ ਸੁਣਨ ਤੋਂ ਬਾਅਦ ਉਹ ਬਾਹਰ ਆਉਂਦਾ ਤੇ ਉਸਨੇ ਦੇਖਿਆ ਕਿ ਇੱਕ ਗੱਡੀ ਦੇ ਵਿੱਚ ਮੌਜੂਦ ਇੱਕ ਸ਼ਖਸ ਅਤੇ ਉਸਦੀ ਗੱਡੀ ਕਈ ਪਲਟੀਆਂ ਖਾ ਜਾਂਦੀ ਹੈ। ਉਹਨਾਂ ਦੱਸਿਆ ਹੈ ਕਿ ਆਨੰਦ ਕਾਰਜ ਪੜ੍ਹਾ ਕੇ ਜਿਹੜਾ ਪੰਡਤ ਵਾਪਸ ਆਪਣੇ ਘਰ ਪਰਤ ਰਿਹਾ ਹੁੰਦਾ ਤੇ ਜਿਸ ਦੇ ਕਾਰਨ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਪਲਟੀਆਂ ਖਾ ਜਾਂਦੀ ਹੈ। ਉਸਨੇ ਕਿਹਾ ਕਿ ਮੇਰੀ ਦੁਕਾਨ ਦਾ ਕਾਫੀ ਨੁਕਸਾਨ ਹੋਇਆ, ਨਾਲ ਹੀ ਗੱਡੀ ਦਾ ਵੀ ਭਾਰੀ ਨੁਕਸਾਨ ਦੇਖਣ ਨੂੰ ਮਿਲਿਆ ਹੈ। ਤੁਹਾਨੂੰ ਦੱਸ ਦਈਏ ਕਿ ਡਾਕਖਾਨਾ ਚੌਂਕ ਦੇ ਵਿੱਚ ਇਹ ਘਟਨਾ ਵਾਪਰਦੀ ਹੈ ਗੁਰਦਾਸਪੁਰ ਦੇ ਸ਼ਹਿਰ ਦੇ ਵਿੱਚ, ਜਿੱਥੇ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਕਈ ਪਲਟੀਆਂ ਖਾ ਜਾਂਦੀ ਹੈ। ਹਾਲਾਂਕਿ ਉੱਦਾਂ ਕਿਸੇ ਦੀ ਜਾਨ ਦਾ ਨੁਕਸਾਨ ਨਹੀਂ ਹੋਇਆ, ਬਚਾ ਰਿਹਾ। ਇਸ ਮੌਕੇ ਤੇ ਦੁਕਾਨਦਾਰ ਦਾ ਕੀ ਕੁਝ ਕਹਿਣਾ, ਤੁਸੀਂ ਵੀ ਸੁਣੋ।
ਮੈਂ ਜਤਿੰਦਰ ਸੈਣੀ, ਮੇਰੀ ਮਨਿਆਰੀ ਦੀ ਸ਼ੋਪ ਹੈ। ਰਾਤੀ ਸਾਢੇ ਬਾਰਾਂ ਵਜੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਮੇਰੀ ਦੁਕਾਨ ਦਾ ਸ਼ਟਰ ਤੇ ਮੇਰੇ ਦੁਕਾਨ ਦੇ ਅੰਦਰਲਾ ਕਾਊਂਟਰ ਦਾ ਸ਼ੀਸ਼ਾ ਪੂਰਾ ਤਿਲਕ ਚੁੱਕਿਆ ਵਾ।
ਕਿੰਨੇ ਜਣੇ ਸੀ ਗੱਡੀ 'ਚ, ਕਦੋਂ ਮਤਲਬ ਹੋਇਆ ਐਕਸੀਡੈਂਟ?
ਰਾਤੀ ਇੱਕ ਬੰਦਾ ਸੀ, ਪੰਡਿਤ ਹੈ ਕੋਈ, ਤੇ ਇੱਕ ਅਹ, ਇਕੱਲਾ ਜਾਣਾ ਸੀ। ਵਿਆਹ ਕਿਸੇ ਦਾ ਕਰਵਾਉਣਾ, ਇਹੀ ਪਤਾ ਨਹੀਂ ਲੱਗਾ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹਨਾਂ ਦਾ। ਗੱਡੀ ਪਲਟੀ ਹੈ, ਮੇਰਾ ਸ਼ਟਰ ਦਾ ਨੁਕਸਾਨ ਸਾਰਾ ਤੇ ਮੇਰੇ ਸ਼ੀਸ਼ਾ ਦਾ ਸਾਰਾ ਨੁਕਸਾਨ ਕੀਤਾ ਇਹਨਾਂ ਨੇ।
ਉਹਨਾਂ ਦਾ ਬਚਾਅ ਹੀ ਆ?
ਉਹਨਾਂ ਦਾ ਬਚਾਅ ਹੀ ਹੈ।
ਤੇ ਗੱਡੀ ਕਿੱਧਰੋਂ ਆ ਰਹੀ ਸੀ?
ਗੱਡੀ ਧਾਰੀ ਵੱਲੋਂ ਆ ਰਹੀ ਸੀ।
ਤੁਹਾਡਾ ਕੀ ਨੁਕਸਾਨ ਹੋ ਗਿਆ?
ਮੇਰਾ ਭਾਜੀ ਪੂਰਾ ਸ਼ੀਸ਼ੇ ਦਾ ਨੁਕਸਾਨ ਹੈ ਤੇ ਮੇਰਾ ਸਾਰਾ ਨਯਾ ਹੀ ਪੈਣਾ ਸ਼ਟਰ ਪੂਰਾ, ਸ਼ਟਰ ਦਾ ਪੂਰਾ ਨੁਕਸਾਨ ਹੋ ਚੁੱਕਿਆ ਦਾ।